ਲਓ ਜੀ, ਸ਼ੰਭੂ ਬਾਰਡਰ ਤੇ ਅਸੀਂ ਪਹੁੰਚ ਰਹੇ ਹਾਂ, ਲਗਭਗ ਪਹੁੰਚ ਚੁੱਕੇ ਹਾਂ। ਚੈੱਕ ਕਰ ਸਕਦੇ ਹੋ ਤੁਸੀਂ, ਦੂਜੇ ਪਾਸੇ ਤੁਹਾਨੂੰ ਟਰੈਕਟਰ ਟਰੈਲੀਆਂ ਹੀ ਦਿਖ ਰਹੀਆਂ ਨੇ। ਲਓ ਜੀ, ਇੱਧਰਲੀ ਸੜਕ ਖਾਲੀ ਹੈ ਥੋੜ੍ਹੀ, ਪਰ ਦੂਜੇ ਪਾਸੇ ਲਗਾਤਾਰ ਵੱਧ ਰਹੀਆਂ ਨੇ ਕਿਉਂਕਿ ਇੱਕ ਏਰੀਆ ਖਾਲੀ ਰੱਖਿਆ ਹੋਇਆ। ਲੋਕ ਪਹੁੰਚ ਰਹੇ ਨੇ। ਅੱਜ ਪੂਰੀ ਆਸ ਆ ਕਿ ਦਿੱਲੀ ਪਹੁੰਚਣਾ, ਬਾਰਡਰ ਤੋੜਨੇ ਨੇ, ਠੀਕ ਹੈ, ਜਿਹੜੇ ਲਾਏ ਹੋਏ ਨੇ।
ਥੱਲੇ ਤਾਰੇ ਆ ਉੱਪਰ ਓਏ,
ਲੰਗਰ ਲਗਾਤਾਰ ਚੱਲ ਰਹੇ ਨੇ।
ਅੱਗੇ ਹੋ।
ਆ ਚੈੱਕ ਕਰੋ, ਸ਼ੇਅਰ ਕਰ ਦਿਓ ਵੀਡੀਓ ਬਾਈ ਜੀ। ਅੱਜ ਦੇਖਦੇ ਆ ਕੰਮ ਫਤਿਹ ਹੁੰਦਾ ਜਾਂ ਨਾ। ਉਹ ਚੈੱਕ ਕਰੋ, ਟਰੈਕਟਰ ਟਰੈਲੀਆਂ, ਹਰ ਇੱਕ ਬੰਦਾ ਪਹੁੰਚ ਰਿਹਾ, ਨੌਜਵਾਨ ਪਹੁੰਚ ਰਹੇ ਨੇ। ਦੇਖੋ ਝੰਡੇ ਲਾ ਕੇ। ਇਹ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਨੇ, ਇੱਕੀ ਫਰਵਰੀ ਅੱਜ ਦੀਆਂ ਤਸਵੀਰਾਂ ਚੈੱਕ ਕਰ ਸਕਦੇ ਹੋ ਤੁਸੀਂ। ਪਾਣੀ ਦੀਆਂ ਬੁਛਾਰਾਂ ਦੂਜੇ ਪਾਸੇ ਆਉਂਦੀਆਂ ਤਾਂ ਇੱਧਰ ਵੀ ਹੱਲ ਕਰ ਲਿਆ ਕਿਸਾਨਾਂ ਨੇ। ਚੈੱਕ ਕਰ ਸਕਦੇ ਹੋ ਅੱਗੇ।
ਨੰਬਰ ਫੀਸ ਲਦੀ ਵਾ ਟਰੈਕਟਰ ਦਾ ਨੰਬਰ ਫੀਸ ਲਦੀ ਨੰਬਰ ਲਦੀ ਟਰੈਕਟਰ।
ਆ ਲਓ ਜੀ, ਹੂੰ ਲਓ ਜੀ, ਟਰੈਕਟਰ ਟਰੈਲੀਆਂ ਪੂਰੇ ਜੋਸ਼ ਦੇ ਵਿੱਚ ਨੇ ਅੱਜ ਕਿਸਾਨ, ਕਿ ਅੱਜ ਕੰਮ ਫਤਿਹ ਕਰਨਾ ਹੀ ਕਰਨਾ।
ਮਿੱਤਰ ਪਿਆਰੇ ਅੱਜ।
ਚੈੱਕ ਕਰ ਸਕਦੇ ਹੋ ਤੁਸੀਂ, ਪ੍ਰਸ਼ਾਸਨ ਵੀ ਪੂਰਾ ਖੜਿਆ ਇੱਥੇ। ਲਓ ਜੀ, ਗੱਡੀ ਆਪਣੀ ਪਹੁੰਚ ਰਹੀ ਆ, ਲਗਭਗ ਐਂਡ 'ਚ ਹੀ ਚਲੀ ਜਾਣੀ ਆ ਹਨਾ। ਸ਼ੇਅਰ ਕਰ ਦਿਓ ਵੀਡੀਓ, ਅੱਗੇ ਜਾ ਕੇ ਮਿਲਦੇ ਤੁਹਾਨੂੰ।